ਸਤਿ ਸ਼੍ਰੀ ਅਕਾਲ ਪਿਆਰ ਭਰੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Gurmeet Kaur, Punjabi mom cooking channel ਤੇ ਸਵਾਗਤ ਕਰਦੀ ਤੁਹਾਡਾ ਸਾਰਿਆਂ ਦਾ। ਆਪਾਂ ਬਣਾਉਣ ਲੱਗੇ ਸੀ, ਮੈਂਗੋ ਕੱਟ ਕੇ ਰੱਖ ਲਏ ਨੇ, fresh ਮੈਂਗੋ ਦਾ ਜੂਸ ਬਣਾਉਣ ਲੱਗੇ ਸੀ ਤੇ ਮੈਂ ਕਿਹਾ ਸਾਰੇ ਭੈਣ ਭਰਾਵਾਂ ਨਾਲ ਰੈਸਪੀ ਸਾਂਝੀ ਕਰਦੇ ਹਾਂ ਕਿ ਗਰਮੀ ਬੜੀ ਹੈ, ਬੱਚੇ ਕਹਿੰਦੇ ਨੇ ਮੰਮੀ ਬਣਾ ਦੇ, ਤੁਸੀਂ ਬਣਾਉਂਦੇ ਹੁੰਦੇ ਜੂਸ, ਤੇ ਮੈਂ ਕਿਹਾ ਚਲੋ ਠੀਕ ਹੈ, ਨਾਲੇ ਸਾਰੇ ਭੈਣਾਂ ਭਰਾਵਾਂ ਨੂੰ ਦੱਸ ਦਿੰਦੇ ਆ। ਅੰਬਾਂ ਦਾ ਸੀਜ਼ਨ ਹੈ, ਅੰਬਾਂ ਦਾ ਸੀਜ਼ਨ ਥੋੜਾ ਟਾਈਮ ਹੀ ਰਹਿੰਦਾ ਹੁੰਦਾ, ਤੁਸੀਂ ਵੀ ਜ਼ਰੂਰ ਬਣਾਇਆ ਕਰੋ, ਬੱਚਿਆਂ ਨੂੰ ਦਿਆ ਕਰੋ। ਤੇ ਕੀ ਕਰੇ ਬੰਦਾ, ਹਾਸੀ ਆ ਜਾਂਦੀ। ਮੈਨੂੰ ਸਾਰੇ ਕਹਿੰਦੇ ਨੇ ਤੂੰ ਹੱਸਦੀ ਰਹਿੰਦੀ, ਹੱਸਦੀ ਰਹਿੰਦੀ ਹੈ। ਹੱਸਣਾ ਚੰਗਾ ਹੁੰਦਾ ਹੈ, ਹੱਸਣਾ ਸਿਹਤ ਵਾਸਤੇ ਵੀ ਚੰਗਾ ਹੈ, ਉਸ ਤਰ੍ਹਾਂ ਵੀ ਚੰਗਾ। ਜੇ ਤੁਸੀਂ ਸੜੂ ਭੱਜੂ ਸੜੂ ਭੱਜੂ ਕਰਦੇ ਰਹੋਗੇ ਤੇ ਕੋਈ ਫਾਇਦਾ ਨਹੀਂ ਹੁੰਦਾ, ਹੱਸਦੇ ਰਿਹਾ ਕਰੋ। ਪਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ। ਜੋ ਵੀ ਮੇਰੀ ਵੀਡੀਓ ਵੇਖਦਾ, ਧੰਨ ਧੰਨ ਬਾਬਾ ਦੀਪ ਸਿੰਘ ਸਾਰਿਆਂ ਦੇ ਕਾਰਜ ਰਾਸ ਕਰੇ, ਸਭ ਨੂੰ ਚੜ੍ਹਦੀ ਕਲਾ ਵਿੱਚ ਕਰੇ, ਕਾਰਜ ਸਭ ਦੇ ਸਵਾਰੇ। ਜੇ ਤੁਸੀਂ ਮੇਰੇ ਚੈਨਲ ਉੱਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ, ਵੀਡੀਓ ਨੂੰ ਲਾਈਕ ਕਰਿਓ ਜੇ, ਸ਼ੇਅਰ ਜ਼ਰੂਰ ਕਰਿਓ ਜੇ, ਤੇ ਕਮੈਂਟ ਵਿੱਚ ਦੱਸਿਆ ਕਰੋ ਤੁਹਾਨੂੰ ਮੇਰੀ ਕਿਹੜੀ ਰੈਸਪੀ ਵਧੀਆ ਲੱਗਦੀ ਹੈ, ਕਿਹੜੀ ਨਹੀਂ ਲੱਗਦੀ ਹੈਗੀ, ਤੇ ਨਾਲੇ ਕਿਹੜੇ ਦੇਸ਼ ਦੇ ਕੋਨੇ 'ਚ ਤੁਸੀਂ ਮੇਰੀ ਵੀਡੀਓ ਵਾਚ ਕਰਦੇ। ਮੈਂ ਤੁਹਾਡਾ thank you ਕਰ ਸਕਾਂ ਸਾਰਿਆਂ ਜਣਿਆਂ ਦਾ, ਤੇ ਬਹੁਤ ਬਹੁਤ ਤੁਹਾਡਾ ਮੈਂ ਧੰਨਵਾਦ ਕਰਦੀ ਹਾਂ, ਤੁਸੀਂ ਕੀਮਤੀ ਟਾਈਮ ਕੱਢ ਕੇ ਮੇਰੀਆਂ ਵੀਡੀਓ ਵੇਖਦੇ ਹੋ ਤੇ ਗਰੀਬਣੀ ਨੂੰ ਤੁਸੀਂ ਸਪੋਰਟ ਕਰਦੇ ਹੋ, ਤੇ ਤੁਹਾਡੀ ਸਪੋਰਟ ਦੀ ਤੁਹਾਡੀ ਭੈਣ ਨੂੰ ਬਹੁਤ ਲੋੜ ਹੈ, ਤੇ ਸਪੋਰਟ ਜ਼ਰੂਰ ਕਰੋ। ਤੇ ਮਿਲਦੇ ਆ ਅਗਲੀ ਵੀਡੀਓ ਲੈ ਕੇ, ਤਬ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ mango juice ਪੀਂਦੇ ਰਹੋ ਤੇ ਮੈਂਗੋ ਵਾਂਗਰ ਪੀਲੇ ਪੀਲੇ ਖਿੜੇ ਹੱਸਦੇ ਰਹੋ, ਪੀਲੇ ਪੀਲੇ ਹੋ, ਵਧੀਆ ਰਹੋ, ਤੰਦਰੁਸਤੀਆਂ ਪਰਮਾਤਮਾ ਤੁਹਾਨੂੰ ਦੇਵੇ, ਚੜ੍ਹਦੀਆਂ ਕਲਾ। ਮੇਰੇ ਵਾਂਗਰ ਹੱਸਦੇ ਰਹੋ ਸਾਰਾ ਦਿਨ, ਜਿਵੇਂ ਮੈਂ ਹੱਸਦੀ ਰਹਿੰਦੀ, ਮੈਂ ਕੰਮ ਤੇ ਵੀ ਇਦਾਂ ਹੀ ਹੱਸਦੀ ਰਹਿੰਦੀ ਹਾਂ। ਹੁਣੇ ਆਈ ਸੀ ਮੈਂ ਕੰਮ ਤੋਂ ਤੇ ਬੱਚੇ ਕਹਿੰਦੇ ਗਰਮੀ ਬਹੁਤ ਮੰਮੀ ਬਣਾ, ਮੈਂ ਕਿਹਾ ਚਲੋ ਠੀਕ ਹੈ ਬਣਾਉਂਦੇ ਹਾਂ, ਲੱਗ ਜਾਣੇ। ਚਲੋ ਆ ਜਾਓ ਸਾਰੇ ਜਣੇ ਮੇਰੇ ਨਾਲ ਬਣਾਈਏ ਆਪਾਂ ਜ਼ਰੂਰ। ਇਹ ਆਪਣੇ ਕੋਲ ਤਿੰਨ ਅੰਬ ਨੇ ਤੇ ਇਹਨਾਂ ਨੂੰ ਆਪਾਂ ਹੁਣ ਛਿੱਲ ਲੈਣਾ ਥੋੜੇ ਜਿਹੇ, ਮੈਂ ਬਾਹਰੋਂ ਹਰੇ ਹਰੇ ਨੇ, ਪੱਕੇ ਪਏ ਨੇ, ਤੇ ਇਹਨਾਂ ਦਾ ਆਪਾਂ ਹੁਣ ਬਣਾਉਂਦੇ ਆ ਜੂਸ, ਤੇ ਤੁਸੀਂ ਵੀ ਪੀਓ ਜੇ, ਗਰਮੀ ਬੜੀ ਏ, ਖੱਟਾ ਤੇ ਮਿੱਠਾ। ਦੋ ਆਪਾਂ ਇਹ ਵਾਲੇ ਵਿੱਚ ਪਾ ਲੈਣੇ ਜ਼ਿਆਦਾ ਪੱਕੇ ਜਿਹੜੇ ਨੇ, ਨਾਲ ਇਹਨਾਂ ਨਾਲ ਕਲਰ ਸੋਹਣਾ ਹੋ ਜਾਏਗਾ। ਤੁਹਾਨੂੰ ਕੱਟ ਕੇ ਦਿਖਾ ਦਿੰਨੀ ਆ। ਇੱਕ ਤੇ ਆਪਣਾ ਇਹ ਜਿਹੜਾ ਨਾ ਖਰਾਬ ਨਿਕਲ ਗਿਆ, ਇਹ ਤੇ ਆਪਣੇ ਤੋਂ ਨਹੀਂ ਕਟੀਣਾ, ਕੱਟਿਆ ਜਾਣਾ। ਇਹਨੂੰ ਇਸ ਤਰ੍ਹਾਂ ਕੱਟ ਲੈਂਦੇ ਆ ਸਾਰੇ ਨੂੰ ਇੱਦਾਂ। ਤੇ ਇੱਕ ਆਪਾਂ ਇਹ ਵੱਡਾ ਕੱਟ ਲੈਣੇ, ਦੋ ਕੱਟ ਲੈਣੇ ਤੇ ਇਹ ਰਹਿੰਦੇ ਨੇ, ਫਿਰ ਜਿਹੜਾ ਜੂਸ ਨਾ ਜ਼ਿਆਦਾ ਨਾ ਹੋ ਜਾਵੇ। ਤੇ ਇਸ ਤਰ੍ਹਾਂ। ਕੱਟ ਹੀ ਦਿੰਦੀ ਆ ਵੀ ਇਹ ਤੇ ਫਿਰ mango juice ਤੇ ਨਹੀਂ ਬਣੇਗਾ, mango frooti ਟਾਈਪ ਬਣ ਜਾਏਗਾ। ਥੋੜੇ ਜਿਹੇ ਨਾ ਕੱਚੇ ਕੱਚੇ ਖੱਟੇ ਖੱਟੇ ਨੇ ਇਹ। ਦੇਖਦੇ ਆ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਗ੍ਰਾਈਂਡ। ਲਓ ਜੀ, ਹੁਣ ਆਪਾਂ ਇਹ ਜਾਰ ਵਿੱਚ ਐਡ ਕਰਦੇ ਹਾਂ, ਕਿਉਂਕਿ ਇਹ ਜ਼ਿਆਦਾ ਨਹੀਂ ਪੈਣੇ, ਹੱਥਾਂ ਨਾਲ ਹੀ ਪਾ ਲੈਣੀ। ਚਲੋ ਚੁੱਕ ਕੇ ਇੱਦਾਂ ਚਮਚੇ ਨਾਲ ਪੈ ਕੇ ਨਾ ਫਿਰ ਥੱਲੇ ਸਾਰੇ ਡਿੱਗਣ, ਖਲਾਰਾ ਕਾਹਨੂੰ ਪਾਣਾ ਆਪਾਂ, ਤੇ ਸਾਫ਼ ਤੇ ਆਪ ਹੀ ਕਰਨਾ ਹੁੰਦਾ ਏ। ਇੱਥੇ ਹੁਣ ਕਿਹੜਾ ਕੋਈ ਨੌਕਰ ਚਾਕਰ ਤੇ ਹੈ ਨਹੀਂ ਉਹ, ਇੱਥੇ ਮਾਲਕ ਵੀ ਆਪ ਤੇ ਨੌਕਰ ਵੀ ਆਪ ਹੀ ਆਪਾਂ। ਇੱਥੇ ਸਾਰੇ ਕੰਮ ਤੁਹਾਨੂੰ ਆਪ ਹੀ ਕਰਨੇ ਪੈਂਦੇ ਨੇ ਜਦੋਂ ਬਾਹਰਲੀ ਕੰਟਰੀ 'ਚ ਤੁਸੀਂ ਰਹਿੰਦੇ ਹੋ। ਤੇ ਇੰਡੀਆ ਵਿੱਚ ਮੌਜਾਂ ਨੇ, ਆਰਾਮ ਨਾਲ ਕੋਈ ਝਾੜੂ ਲਾ ਗਿਆ, ਕੋਈ ਪੋਚਾ ਲਾ ਗਿਆ, ਕੋਈ ਕੱਪੜੇ ਧੋ ਗਿਆ, ਕੋਈ ਰੋਟੀ ਪਕਾ ਗਿਆ। ਇੱਥੇ ਤੇ ਜਦੋਂ ਪਰਦੇਸਾਂ ਵਿੱਚ ਆ ਗਏ ਆ, ਰੋਟੀਆਂ ਵੀ ਆਪ ਹੀ ਪਕਾਉਣੀਆਂ ਪੈਂਦੀਆਂ ਨੇ ਤੇ ਝਾੜੂ ਪੋਚੇ ਵੀ ਆਪ ਹੀ ਮਾਰਨੇ ਪੈਂਦੇ ਨੇ, ਸਾਰੇ ਕੰਮ ਕਰਨੇ ਪੈਂਦੇ ਨੇ। ਤੇ ਹੁਣ ਬੱਚਿਆਂ ਨੇ ਸਮੂਦੀ ਮੰਗ ਲਈ, ਮੈਂਗੋ ਦਾ ਜੂਸ ਮੰਗ ਲਿਆ, ਤੇ ਹੁਣ ਮੈਂ ਉਹਨਾਂ ਨਾਲ ਇਹਦੇ ਨਾਲ ਜੁੜ ਗਈ। ਬਾਕੀ ਦੇ ਕੰਮ ਮੇਰੇ ਪਏ ਨੇ, ਉਹ ਮੈਂ ਕਰਦੀ ਆ ਤੇ ਮੈਂ ਦਿਖਾਉਂਦੀ ਤੁਹਾਨੂੰ। ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, 2-3 ਚਮਚੇ ਇਹਦੇ ਵਿੱਚ, ਤੇ ਫਿਰ ਚਲਾਉਂਦੇ ਆ। ਇਹ ਫੋਰਥ ਵਨ ਵਾਲਾ ਜਿਹੜਾ ਕੱਪ ਏ, ਜਿਹੜਾ ਹਮੇਸ਼ਾ ਆਪਾਂ ਤੇਲ ਵਾਸਤੇ ਯੂਜ਼ ਕਰਦੇ ਸੀ ਨਾ, ਇਹ ਦੇਖੋ ਇਹ ਵਾਲਾ। ਤੇ ਇੰਨਾ ਆਪਾਂ ਪਾਣੀ ਵਿੱਚ ਪਾ ਲਿਆ ਤੇ ਹੁਣ ਇਹਨੂੰ ਇਦਾਂ ਢੱਕਣ ਲੈਂਦੇ ਆ ਲਾ ਇਸ ਤਰ੍ਹਾਂ, ਤੇ ਇਹਨੂੰ ਲੈਂਦੇ ਆ ਆਪਾਂ ਇਸ ਦਿਸ਼ਾ ਤੇ ਲਿਆ। ਤੇ ਹੁਣ ਕਰ ਲੈਂਦੇ ਆ ਆਪਾਂ ਇਸ ਤਰ੍ਹਾਂ ਇਹਨੂੰ ਗ੍ਰਾਈਂਡ। ਪਾਣੀ ਤਦ ਕਰਕੇ ਪਾਉਣਾ ਹੁੰਦਾ ਵੀ ਗ੍ਰਾਈਂਡ ਨਹੀਂ ਹੁੰਦਾ ਹੈਗਾ, ਇਸ ਕਰਕੇ ਮੈਂ ਕਿਹਾ ਚੱਲ ਪਾਣੀ ਪਾ ਲੈਂਦੇ ਹਾਂ, ਗ੍ਰਾਈਂਡ ਹੋ ਜਾਏਗਾ। ਨਹੀਂ ਤੇ ਇਹ ਹਾਰਡ ਜਿਹਾ ਰਹਿੰਦਾ, ਫਿਰ ਘੁੰਮਦਾ ਨਹੀਂ ਹੈਗਾ, ਜਾਮ ਜਿਹਾ ਹੋ ਜਾਂਦਾ ਹੈ। ਇਹ ਦੇਖੋ ਸਾਫ਼ ਹੁੰਦਾ ਪਿਆ ਨਾ, ਮੈਂ ਖੋਲ ਕੇ ਫਿਰ ਇਹਨੂੰ ਹਿਲਾਇਆ ਮਾੜਾ ਜਿਹਾ ਚਮਚੇ ਨਾਲ, ਤੇ ਫਿਰ ਹੁੰਦਾ ਪਿਆ ਵਧੀਆ ਸਾਫ਼ ਹੁੰਦਾ ਪਿਆ, ਗਾੜਾ ਹੈ। ਤੇ ਮੈਂ ਤੁਹਾਨੂੰ ਇੱਕ ਨਵਾਂ ਤਰੀਕਾ ਦੱਸਾਂ, ਇਹ ਦੇਖੋ ਇੱਦਾਂ ਇਸ ਤਰ੍ਹਾਂ ਕਰ ਲਓ। ਮੈਂ ਇੱਦਾਂ ਹੀ ਕਰਦੀ ਹਾਂ, ਤੜਕਾ ਤੁੜਕਾ ਵੀ ਕੁਛ ਵੀ ਹੋਵੇ ਇੱਦਾਂ ਹੀ ਕਰਾਂਗੀ। ਲਓ ਹੁਣ ਤੁਹਾਨੂੰ ਮੈਂ ਦਿੰਦੀ ਦਿਖਾ ਖੋਲ ਕੇ ਵੀ ਆਪਣਾ ਪੇਸਟ ਹੋ ਗਈ ਰੈਡੀ। ਚਮਚੇ ਨਾਲ ਦਿਖਾਉਂਦੀ ਆ, ਇਦਾਂ ਨਹੀਂ ਪਤਾ ਲੱਗਣਾ। ਇਹ ਦੇਖੋ, ਇਹ ਦੇਖੋ ਇਸ ਤਰ੍ਹਾਂ ਦਾ ਬਣ ਗਿਆ। ਇਦਾਂ ਦਾ ਬਣਾਉਣਾ ਆਪਾਂ ਪੇਸਟ। ਇਹ ਵੇਖੋ, ਇਹ ਦੇਖੋ ਇਸ ਤਰ੍ਹਾਂ ਥੱਲੇ ਨਾ ਡੋਲ ਜੇ ਕਿਧਰੇ, ਹੋਰ ਖਲਾਰਾ ਪੈਂਦਾ, ਫਿਰ ਜ਼ਿਆਦਾ ਕਲੀਨ ਅਪ ਦਾ ਕੰਮ ਵੱਧ ਜਾਏਗਾ। ਇਹ ਦੇਖੋ ਕਿੰਨਾ ਸੋਹਣਾ ਹੈ, ਹੈ ਨਾ? ਵਧੀਆ ਨਾ? ਦੱਸਿਓ ਜੀ ਮੈਨੂੰ ਜ਼ਰੂਰ ਤੁਸੀਂ, ਹੋਰ ਦੱਸਿਆ ਕਰੋ ਆਪਣੀ ਭੈਣ ਨੂੰ। ਇਹ ਦੇਖੋ ਮੇਰੀ ਮੰਮੀ ਨਾ ਗੋਟ ਬਣਾਉਂਦੀ ਹੁੰਦੀ ਸੀ। ਜੇ ਕਿਸੇ ਨੇ ਗੋਟ ਦੀ ਰੈਸਪੀ ਸਿੱਖਣੀ ਹੈ, ਉਹ ਵੇਖਣਾ ਚਾਹੁੰਦਾ ਹੈ, ਸਿੱਖਣਾ ਚਾਹੁੰਦਾ ਹੈ, ਬਹੁਤ ਪੁਰਾਣੀ ਹੈ, 40 ਸਾਲ ਪਹਿਲਾਂ ਦੀ ਪੁਰਾਣੀ। ਮੇਰੀ ਮਦਰ ਜਿਹੜੀ ਨਾ ਬਹੁਤ ਵਧੀਆ ਕੁੱਕ ਸੀ। ਉਸ ਟਾਈਮ ਕੋਈ ਇਹ ਹੈ ਨਹੀਂ ਸੀ, ਆਪਣੇ ਫੋਨ ਰੈਸਪੀਆਂ ਨਹੀਂ ਸੀ ਹੁੰਦੀਆਂ। ਬਹੁਤ ਵਧੀਆ ਬਣਾਉਂਦੀ ਸੀ ਗੋਟ ਦਾ ਮੀਟ। ਤੁਸੀਂ ਮੈਨੂੰ ਕਮੈਂਟ ਵਿੱਚ ਲਿਖਿਓ ਜੇ ਤੁਸੀਂ ਮੇਰੀ ਮਦਰ ਦੀ ਰੈਸਪੀ ਵੇਖਣੀ ਹੈ ਨਾ, ਤੇ ਮੈਂ ਤੁਹਾਨੂੰ ਵਾਸਤੇ ਜ਼ਰੂਰ ਤਿਆਰ ਕਰਾਂਗੀ। ਇਹਦੇ ਵਿੱਚ ਪਾ ਲੈਂਦੇ ਹਾਂ ਤੇ ਦੂਸਰਾ ਵੀ ਮੈਂ ਗ੍ਰਾਈਂਡ ਕਰ ਲਵਾਂ ਤੇ ਫਿਰ ਇਹਨੂੰ ਆਪਾਂ ਕੁੱਕ ਕਰਨਾ ਹੈ। ਇਹ ਦੇਖੋ ਕਿੰਨਾ ਵਧੀਆ ਬਣ ਗਿਆ। ਇਸ ਤਰ੍ਹਾਂ ਬਣਾ ਕੇ ਰੱਖ ਲਓ, ਬੱਚਿਆਂ ਨੂੰ ਭਾਵੇਂ ਜਿਵੇਂ ਮਰਜ਼ੀ ਦਿਓ ਤੁਸੀਂ। ਮੈਂ ਦਿਖਾ ਦਿਆਂ ਤੁਹਾਨੂੰ ਇਹ ਵੀ, ਮੈਂ ਕਿਹਾ ਵੀ ਪਾਰਟ ਦਿਖਾ ਦਿਆਂ। ਲਓ ਜੀ, ਤੁਹਾਨੂੰ ਦਿਖਾਈਏ, ਹੋ ਗਿਆ ਰੈਡੀ ਇਹ ਵੀ। ਉਹ ਖੜਕਾ ਹੋ ਗਿਆ। ਇਹ ਦੇਖੋ ਪੇਸਟ ਬਣ ਗਈ ਹੈ ਵੀ। ਤੇ ਹੁਣ ਆਪਾਂ ਰੱਖਦੇ ਹਾਂ ਪਤੀਲਾ, ਆਪਾਂ ਦਿੱਤਾ ਇੱਥੇ ਰੱਖ ਤੇ ਗੈਸ ਕਰਤੀ ਆਪਾਂ ਔਨ, ਹਾਈ ਹੀਟ ਤੇ ਹੈ। ਤੇ ਹੁਣ ਐਡ ਕਰਦੇ ਹਾਂ ਆਪਾਂ ਮੈਂਗੋ ਪਿਊਰੀ। ਇੰਨੀ ਪਾਵਾਂਗੇ ਆਪਾਂ ਖੰਡ ਵਿੱਚ ਤੇ ਅੱਧਾ ਲੈਮਨ ਐਡ ਕਰਾਂਗੇ, ਨਿਚੋੜਾਂਗੇ ਵਿੱਚ। ਤੁਸੀਂ ਮਿੱਠਾ ਜ਼ਿਆਦਾ ਪੀਂਦੇ ਹੋ ਤੇ ਜ਼ਿਆਦਾ ਪਾ ਲਓ, ਕਿਉਂਕਿ ਅੰਬ ਵੈਸੇ ਮਿੱਠੇ ਹੀ ਹੁੰਦੇ ਨੇ, ਖੱਟੇ ਤੇ ਮਿੱਠੇ। ਲਓ ਜੀ, ਆਪਾਂ ਲੈਮਨ ਦਿੰਦੇ ਨਿਚੋੜ। ਕੀ ਕਰਾਂਗੇ ਆਪਾਂ ਪਾਣੀ ਵੀ ਐਡ, ਕਿਉਂਕਿ ਆਪਾਂ ਇਹਨੂੰ ਕੁੱਕ ਕਰਨਾ ਹੈ। ਇਹ ਵਾਲੇ 2 ਕੱਪ ਇਹ ਵਾਲੇ ਪਾਣੀ ਦੇ ਐਡ ਕੀਤੇ ਨੇ ਤੇ ਇਹਨੂੰ ਹੁਣ ਆਪਾਂ ਕੁੱਕ ਕਰਾਂਗੇ 5 ਮਿੰਟ। 2 ਤੋਂ 3 ਮਿੰਟ ਆਪਾਂ ਪਕਾਵਾਂਗੇ। ਹੁਣ ਮਿਲਦੇ ਹਾਂ 2-3 ਮਿੰਟ ਬਾਅਦ। ਲਓ ਜੀ, ਮੈਂਗੋ ਦਾ ਜੂਸ ਹੋ ਗਿਆ ਰੈਡੀ ਆਪਣਾ। ਮੈਂਗੋ ਗਾਵਾ ਕਹਿ ਲਓ, mango frooti ਕਹਿ ਲਓ, ਰੈਡੀ ਹੋ ਗਿਆ। ਤੁਸੀਂ ਇਹ ਬਣਾਓ ਤੇ ਇੰਜੋਏ ਕਰੋ। ਤਾਂ ਬੰਦ, ਹੁਣ ਠੰਡਾ ਹੋ ਜਾਂਦਾ, ਫਿਰ ਆਪਾਂ ਗਲਾਸ ਦੇ ਵਿੱਚ ਪਾਵਾਂਗੇ। ਲਓ ਜੀ, ਮੈਂਗੋ ਵਾਲਾ ਜੂਸ, ਪਲਕ ਜਿਹੜੀ ਆਪਣੀ ਹੋ ਗਈ ਠੰਡੀ। ਤੁਸੀਂ ਬਣਾ ਕੇ ਕਿਸੇ ਵੀ ਕੱਚ ਦੇ ਕੰਟੇਨਰ ਵਿੱਚ ਪਾ ਕੇ ਤੇ ਇਹਨੂੰ ਸਟੋਰ ਕਰ ਸਕਦੇ ਹੋ।
10 ਦਿਨ ਵਾਸਤੇ, ਜਦੋਂ ਵੀ ਘਰ ਗੈਸਟ ਆਏ ਤੇ ਇਸ ਤਰ੍ਹਾਂ ਇਹਨੂੰ ਤੁਸੀਂ 3-4 ਚਮਚੇ ਪਾਓ ਤੇ ਵਿੱਚ ਚੀਨੀ ਸ਼ਰਬਤ ਸਾਰਾ ਬਣਾ ਕੇ ਸੋਹਣੀ ਤਰ੍ਹਾਂ ਤੁਸੀਂ ਕਰੋ। ਤੇ ਗਾਰਨਿਸ਼ ਕਰਾਂਗੇ ਆਪਾਂ ਟੂਟੀ ਫਰੂਟੀ ਦੇ ਨਾਲ। ਕਲਰ ਵਾਸਤੇ ਥੋੜੀ ਜਿਹੀ ਆਪਾਂ ਟੂਟੀ ਫਰੂਟੀ ਪਾ ਦਿਆਂਗੇ ਉੱਪਰ। ਇਹ ਬਹੁਤ ਵਧੀਆ, ਨਾਲੇ ਬੱਚਿਆਂ ਦੇ, ਕੋਈ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਨੇ ਸਕੂਲਾਂ ਦੇ ਵਿੱਚ, ਤੇ ਉਹਨਾਂ ਨੂੰ ਵੀ ਤੁਸੀਂ ਬਣਾ ਕੇ ਘਰ ਦੀ ਇਸ ਤਰ੍ਹਾਂ, ਭਾਵੇਂ ਇਸ ਤਰ੍ਹਾਂ ਵੀ ਖਾ ਲੈਣ ਤਾਂ ਵੀ ਕੋਈ ਗੱਲ ਨਹੀਂ, ਪੀ ਲੈਣ। ਤੇ ਜੇ ਤੁਸੀਂ ਰੱਖ ਲੈਣਾ ਤੇ ਆਪਣੇ ਬੱਚਿਆਂ ਨੂੰ ਵੀ ਪਾਓ ਇਹ ਸ਼ਰਬਤ, ਆਪਣਾ ਸੀਰਪ ਪਾਓ ਤੇ ਬੱਚਿਆਂ ਨੂੰ ਬਣਾ ਕੇ ਦਿਓ mango frooti. ਘਰ ਵਿੱਚ ਤੁਸੀਂ mango frooti ਤਿਆਰ ਕਰਕੇ ਬੱਚਿਆਂ ਨੂੰ ਦਿਓ, ਨਾਲੇ ਬੱਚੇ ਖੁਸ਼, ਨਾਲੇ ਤੁਸੀਂ ਆਪ ਖੁਸ਼, ਮਾਵਾਂ ਖੁਸ਼। ਵੀਡੀਓ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।